ਬੜੇ ਚਿੰਤਾ ਜਨਕ ਨੇ ਜੀ ਤਿੰਨ ਤਰੀਕ ਨੂੰ ਰਾਤ ਨੂੰ ਲਗਭਗ 12 ਵਜੇ ਤੋਂ ਪਹਿਲੇ ਮੈਨੂੰ ਗੌਰਵ ਨਾ ਦੇ ਇੱਕ ਵਿਅਕਤੀ ਦੀ ਕਾਲ ਆਈ ਕਿ ਇੱਕ ਗੈਂਗਸਟਰ ਤੁਹਾਡੇ ਨਾਮ ਤੇ ਧਮਕੀਆਂ ਦੇ ਰਿਹਾ ਹੈ ਜਾਨੋ ਮਾਰਨ ਦੀਆ ਤੇ ਮੈਂ ਫਿਰ ਗੌਰਵ ਨੂੰ ਹੀ ਕਿਹਾ ਮੈਂ ਕਿ ਦੇਖ ਜੋ ਤੂੰ ਗੱਲ ਕਰ ਰਿਹਾ ਮੈਂ ਪੁਲਿਸ ਦੇ ਧਿਆਨ ਇਸੇਰੇ ਲੈ ਕੇ ਆਣੀ ਤੇਰਾ ਨੰਬਰ ਆ ਗਿਆ ਮੇਰੇ ਕੋਲ ਤੇ ਉਸ ਤੋਂ ਬਾਅਦ ਗੌਰਵ ਨੇ ਮੈਨੂੰ ਇੱਕ ਰਿਕਾਰਡਿੰਗ ਭੇਜੀ ਉਹਦੇ ਵਿੱਚ ਕੋਈ ਰਾਜਨ ਨਾ ਦਾ ਗੈਂਗਸਟਰ ਧਮਕੀਆਂ ਦੇ ਰਿਹਾ ਸੀ ਜਿਹਦੇ ਉਹਨੂੰ ਖੁੱਲ ਕੇ ਕਿਹਾ ਕਿ ਉਹਨੂੰ ਲੰਮੇ ਪਾਤਾ ਸੀ ਔਰ ਮੈਂ ਗੈਂਗਸਟਰ ਹਾਂ ਪੁਲਿਸ ਵੀ ਮੇਰੇ ਕਾਬੂ ਚ ਗਈ ਹੈ ਮੇਰੇ ਪਰਚਿਆਂ ਦੀ ਲੰਬੀ ਲਿਸਟ ਹੈ ਗਈ ਹੈ ਸਭ ਮੈਨੂੰ ਜਾਣਦੇ ਨੇ ਸ਼ਵੇਤ ਮਲਿਕ ਨੂੰ ਆਉਣ ਵਾਲੇ ਗੋਲੀਆਂ ਦਾ ਸਾਹਮਣਾ ਕਰਨਾ ਪੈਣਾ ਹੈ ਉਹਨੂੰ ਪਤਾ ਲੱਗ ਜਾਏਗਾ ਸ਼ਵੇਤ ਮਲਿਕ ਨੂੰ ਕਿ ਅਸੀਂ ਕੌਣ ਹਾਂ ਸਾਡੀ ਤਾਕਤ ਕਿੰਨੀ ਹੈ ਮੈਂ ਫਿਰ ਰਾਤ ਨੂੰ 1 ਵਜੇ ਰਾਤ ਨੂੰ 1 ਵਜੇ ਮੀਨ 4 ਤਰੀਕ ਹੋ ਚੁੱਕੀ ਸੀ 12 ਵਜੇ ਤੋਂ ਬਾਅਦ ਆਲਮ ਵਿਜੇ ਸਿੰਘ ਜੀ ਜਿਹੜੇ ਕਿ ਸਾਡੇ ਪੁਲਿਸ ਕਮਿਸ਼ਨਰ ਡਿਪਟੀ ਕਮਿਸ਼ਨਰ ਪੁਲਿਸ ਨੇ ਉਹਨਾਂ ਨੇ ਫੋਨ ਚੁੱਕ ਲਿਆ ਮੇਰਾ ਉਹਨਾਂ ਨੂੰ ਮੈਂ ਦੱਸਿਆ ਮੈਂ ਕਿ ਜੀ ਇਸ ਤਰ੍ਹਾਂ ਆਈ ਹੈ ਔਰ ਮੈਂ ਤੁਹਾਨੂੰ ਆਡੀਓ ਰਿਕਾਰਡਿੰਗ ਵੀ ਭੇਜ ਰਿਹਾ ਹ ਮੈਂ ਤੁਹਾਨੂੰ ਰਿਕਾਰਡਿੰਗ ਵੀ ਸ਼ੇਅਰ ਕੀਤੀ ਹੈ ਪ੍ਰੈਸ ਦੇ ਨਾਲ ਔਰ ਨਾਲ ਹੀ ਮੈਂ ਤੁਹਾਨੂੰ ਉਸ ਗੌਰਵ ਦਾ ਵੀ ਨੰਬਰ ਭੇਜ ਰਿਹਾ ਹਾਂ ਉਹ ਮੇਰੇ ਜਿਹਦੀ ਕਾਲ ਆਈ ਸੀਗੀ ਤੇ ਇਹਦੇ ਤੇ ਐਕਸ਼ਨ ਇਸ ਕਰਕੇ ਮੈਨੂੰ ਕੋਈ ਡਰ ਨਹੀਂ ਹੈਗਾ ਕਿਉਂਕਿ ਜਦੋਂ ਮੈਂ ਮੇਅਰ ਸੀਗਾ ਉਸ ਵੇਲੇ ਵੀ ਮੇਰੇ ਤੇ ਕਈ ਵਾਰੀ ਅਟੈਕ ਹੋਏ ਤੇ ਉਸ ਅਟੈਕਸ ਤੇ ਕਈਆਂ ਤੇ 307 ਦੇ ਪਰਚੇ ਦਰਜ ਹੋਏ ਆ ਅਟੈਂਪਟ ਟੂ ਮਰਡਰ ਦੇ ਔਰ ਕਾਫੀ ਲੋਕ ਅਰੈਸਟ ਵੀ ਹੋਏ ਤੇ ਮੈਂ ਤੇ ਹਬਿਚੁਅਲ ਹਾਂ ਮੈਨੂੰ ਆਪਣੀ ਜਾਨ ਦੀ ਚਿੰਤਾ ਨਹੀਂ ਹੈ ਮੈਨੂੰ ਚਿੰਤਾ ਕੇਵਲ ਪੰਜਾਬ ਦੇ 3 ਕਰੋੜ ਲੋਕਾਂ ਦੀ ਹੈ ਕਿ ਅੱਜ ਮੈਂ ਇਹ ਬਾਤ ਚੁਕਸਾ ਨਾ ਉਹਨਾਂ ਵਿਚਾਰਿਆਂ ਦੀ ਬਾਤ ਜਿਹੜੀ ਹੈ ਉਹ ਪੁਲਿਸ ਤੱਕ ਕੌਣ ਪਹੁੰਚਾਏਗਾ ਅੱਜ ਮੈਂ ਆਪੋਜੀਸ਼ਨ ਦਾ ਇੱਕ ਭਾਜਪੀ ਦਾ ਕਾਰਗਰਤਾ ਹੋਣ ਦੇ ਨਾਤੇ ਫਰਜ਼ ਮੇਰਾ ਬੰਦਾ ਹੈ ਮੇਰਾ ਉਹ ਫੋਕਸ ਹੈਗਾ ਕਿ ਅੱਜ ਜਿੱਥੇ ਸਾਡੇ ਵਰਗੇ ਲੋਕਾਂ ਨੂੰ ਇਹ ਗੈਂਗਸਟਰ ਖੁਲੀਆਂ ਧਮਕੀਆਂ ਦੇ ਰਹੇ ਨੇ ਉੱਤੇ ਆਮ ਜਨਤਾ ਦੇ ਕੀ ਹੋਏਗਾ ਕੋਟ ਰੋਡ ਤੇ ਬੈ ਰਹਿਣਾ ਕੋਟ ਰੋਡ ਤੇ ਸਾਡੇ ਨਾਲ ਜੀਆ ਲਾਲ ਜੀ ਰਹਿੰਦੇ ਰਹਿੰਦੇ ਨੇ ਉਹਨਾਂ ਦੇ ਦਿਨ ਦਿਹਾੜੇ ਕੁਝ ਦਿਨ ਪਹਿਲੇ 3 ਕਰੋੜ ਰੁਪਏ ਦਾ ਡਾਕਾ ਵੱਜਾ ਉਹਨਾਂ ਦਾ ਸਾਰਾ ਸਮਾਨ ਲੁੱਟ ਕੇ ਰਹਿ ਗਿਆ ਜੂਲੀ ਲੁੱਟ ਕੇ ਲੈ ਗਏ ਕਿੱਥੇ ਮਰਡਰ ਦੀ ਗੱਲ ਆ ਰਹੀ ਹੈ ਕਿੱਥੇ ਅਟੈਂਪਟ ਟੂ ਮਰਡਰ ਦੀ ਗੱਲ ਆ ਰਹੀ ਪੰਜਾਬ ਦੇ ਵਿੱਚ ਕਿੱਥੇ ਫਿਰੋਤੀਆਂ ਦੀ ਗੱਲ ਆ ਰਹੀ ਕਿੱਥੇ ਹੱਤਵਾਦੀਆਂ ਦੀ ਗੱਲ ਆ ਰਹੀ ਹੈ ਉਹ ਫੜੇ ਜਾ ਰਹੇ ਨੇ ਹਥਿਆਰਾਂ ਦੇ ਨਾਲ ਅੱਤਵਾਦੀ ਕਾਰਵਾਈਆਂ ਹੋ ਰਹੀਆਂ ਦੇਖੋ ਨਾ ਇੰਟੈਲੀਜੈਂਸ ਸੈਂਟਰ ਹੋਏ ਪੰਜਾਬ ਪੁਲਿਸ ਦਾ ਉੱਤੇ ਅੱਤਵਾਦੀ ਜਾ ਕੇ ਦੇ ਅਟੈਕ ਕਰਦੇ ਸੋ ਮੇਰਾ ਮਕਸਦ ਇਹ ਹੈਗਾ ਕਿ ਜਿਸ ਤਰ੍ਹਾਂ yogi ji ਨੇ ਜਵਾਬ ਦੇ ਜਿਹੜੀ ਹੈ ਉਹ ਪੰਜਾਬ ਦੀ ਮਾਨ ਸਰਕਾਰ ਹੈ ਭਗਵੰਦ ਮਾਨ ਜੀ ਨੇ ਅੱਜ ਯੋਗੀ ਅਦਿੱਤਿਆਨਾਥ ਜੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਉੱਤਰ ਪ੍ਰਦੇਸ਼ ਦੇ ਵਿੱਚ ਗੈਂਗਸਟਰਾਂ ਦਾ ਰਾਜ ਸੀਗਾ ਪਹਿਲੇ ਲੋਕੀਏ ਦਿੱਤਿਆਨਾਥ ਜੀ ਨੇ ਆ ਕੇ ਗੈਂਗਸਟਰਾਂ ਦਾ ਲੱਕ ਤੋੜਤਾ ਜਾਂ ਤੇ ਉਹ ਗੈਂਗਸਟਰ ਜਿਹੜੇ ਨੇ ਉਹ ਯੂਪੀ ਛੱਡ ਕੇ ਭੱਜ ਗਏ ਨੇ ਜਾਂ ਉੱਪਰ ਚਲੇ ਗਏ ਨੇ ਤਾਂ ਉਸ ਲਈ ਅੱਜ ਦੇ ਨਾਲ ਜੋ ਉਸ ਮੁੱਖ ਮੰਤਰੀ ਜਣੀ ਤਾਕਤ ਹੈ ਉਸ ਮੁੱਖ ਮੰਤਰੀ ਦਾ ਇਨਾ ਮਨੋਬਲ ਹੈ ਭਾਰਤੀ ਜਨਤਾ ਪਾਰਟੀ ਦੇ ਯੋਗੀ ਜੀ ਦਾ ਕਿ ਭਗਵੰਤ ਮਾਨ ਜੀ ਨੂੰ ਵੀ ਸੰਵਿਧਾਨ ਨੇ ਉਹਨੀ ਹੀ ਤਾਕਤਾਂ ਦਿੱਤੀਆਂ ਨੇ ਭਗਵੰਤ ਮਾਨ ਜੀ ਵੀ ਉਹ ਐਕਸ਼ਨ ਕਰ ਸਕਦੇ ਨੇ ਪੰਜਾਬ 'ਚ ਜੋ ਐਕਸ਼ਨ ਕਿਉਂ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ ਕਿਹੜੀ ਸਾਡੀ ਮਜਬੂਰੀ ਹੈ ਮਾਨ ਸਾਹਿਬ ਜਿਸ ਕਰਕੇ ਅਸੀਂ ਅੱਜ ਇੰਨੇ ਬੇਵਸਾਂ ਕਿ ਸੀਨੀਅਰ ਆਗੂ ਨੇ ਪੋਲਿਟੀਕਲ ਪਾਰਟੀਆਂ ਦੇ ਉਹਨਾਂ ਨੂੰ ਵੀ ਧਮਕੀਆਂ ਗੈਂਗਸਟਰਾਂ ਦੀ ਇੰਨੀ ਹਿੰਮਤ ਵੱਧ ਗਈ ਹੈ ਐਂਟੀ ਸੋਸ਼ਲ 엘ਿਮੈਂਟਸ ਦੀ ਇੰਨੀ ਹਿੰਮਤ ਵੱਧ ਗਈ ਹੈ ਕ੍ਰਿਮਨਲਸ ਦੀ ਇੰਨੀ ਹਿੰਮਤ ਵੱਧ ਗਈ ਹੈ ਟੈਰਰਿਸਟਾਂ ਦੀ ਇੰਨੀ ਹਿੰਮਤ ਵੱਧ ਗਈ ਹੈ ਤੋ ਮੈਂ ਸਮਝਣਾ ਹੈ ਬੜਾ ਵੱਡਾ ਪ੍ਰਸ਼ਨ ਜੀਨ ਹੈ ਭਗਵੰਤਬਾਨ ਜੀ ਨੂੰ ਇਹ ਕਿ ਉਹ ਜਨਤਾ ਦੇ ਚੁਣੇ ਪ੍ਰਤੀਨਿਧੀ ਨੇ ਜਨਤਾ ਨੇ ਉਹਨਾਂ ਨੂੰ ਚੁਣ ਕੇ ਭੇਜਿਆ ਅੰਮ੍ਰਿਤਸਰ ਲੈ ਲੋ ਮੈਂ ਜਦੋਂ ਐਮਪੀ ਸੀਗਾ ਮੈਂ ਸੁਨਾਲੀ ਗੀਰੀ ਜੀ ਕਮਿਸ਼ਨਰ ਉਹਨਾਂ ਨਾਲ ਬੈਠ ਕੇ 80 ਕਰੋੜ ਦਾ ਪ੍ਰੋਜੈਕਟ ਬਣਾਇਆ ਸੀ 스마트 ਸਿਟੀ ਅੰਮ੍ਰਿਤਸਰ ਸੀਸੀਟੀਵੀ ਕੈਮਰੇ ਲੱਗਣ ਲਈ ਉਹ ਸੀਸੀ ਵਿੱਚ ਵੀ ਕੈਮਰੇ ਲੱਗਨੇ ਵੀ ਸ਼ੁਰੂ ਹੋਏ ਉਹ 3-4 ਸਾਲ ਤੋਂ ਕੰਮ ਲਟਕਿਆ ਹੋਇਆ ਹੈ ਉਹਦਾ ਕਾਰਨ ਹੈ ਕਿ ਸੈਂਟਰ ਨੇ ਤੇ ਪੈਸਾ ਭੇਜਤਾ ਪੰਜਾਬ ਸਰਕਾਰ ਨੇ ਆਪਣੀ ਭਾਵੇਂ ਕਾਂਗਰਸੀ ਸਰਕਾਰ ਸੀ ਪਰ ਮੈਂ ਆਦਮਾ ਆਦਮੀ ਪਾਰਟੀ ਦੀ 2.5 ਸਾਲ ਦੀ ਸਰਕਾਰ ਹੋ ਗਈ ਆਪਣੀ ਮੈਚਿੰਗ ਗ੍ਰਾਉਂਡ ਨਹੀਂ ਪਾਈ ਤੇ ਅੱਜ ਉਹ ਕੈਮਰੇ ਕੈਮਰੇ ਸਭ ਤੋਂ ਜ਼ਰੂਰੀ ਵਿਕਾਸ ਬਾਅਦ ਵਿੱਚ ਹੈ ਸਭ ਕੁਝ ਬਾਅਦ ਵਿੱਚ ਹੈ ਆਮ ਨਾਗਰਿਕ ਨੂੰ ਆਪਣਾ ਵਪਾਰ ਕਰਨ ਲਈ ਆਪਣੇ ਪਰਿਵਾਰ ਦੇ ਵਿਚਰਨ ਦੇ ਲਈ ਸੁਰੱਖਿਆ ਜ਼ਹੀਦੀ ਹੈ ਆਮ ਆਦਮੀ ਆਤੰਕੀ ਤੋਂ ਹੈ ਬੇ ਡਰਿਆ ਹੋਇਆ ਹੈ ਇਸ ਲਈ ਜਿਸ ਵੇਲੇ ਇੱਕ ਡਰਾਵਾ ਦੇਖਦਾ ਹੈ ਸ਼ਾਮ ਨੂੰ ਸਨਾਟਾ ਛਾ ਜਾਂਦਾ ਹੈ ਸੋ ਇਹ ਇੱਕ ਡਰਾਵਾ ਤੇ ਲਗਾਮ ਲਗਾਉਣ ਦੇ ਲਈ ਇੱਕ ਭਾਜਪਾ ਦਾ ਕਾਰਗਰਦਕ ਸਾਡੀ ਪਾਰਟੀ ਨੇ ਸਗਾਇਆ ਹੈ ਕਿ ਬੀਜੇਪੀ ਜਿਹੜਾ ਦਲ ਹੈ ਸਾਡਾ ਉਸ ਦੇ ਉੱਪਰ ਦੇਸ਼ ਹੈ ਤੇ ਚਿੰਤਾ ਮੈਨੂੰ ਪੰਜਾਬ ਦੀ ਹੈ ਆਪਣੇ ਕਿ ਪੰਜਾਬ ਦੇ ਵਿੱਚ ਐਡਾ ਵੱਡਾ ਕ੍ਰਾਈਮਨਲਸ ਜਿਹੜੇ ਨੇ ਜਿਹੜੇ ਟੈਰਰਿਸਟ ਜਿਹੜੇ ਨੇ ਜਿਹੜੇ ਡਰੱਗ ਐਕਟਿਵਿਸਟ ਹੈਗੇ ਨੇ ਉਹ ਇੰਨਾ ਸਰਕਾਰ ਤੇ ਗੈਂਗਸਟਰਸ ਜਿਹੜੇ ਨੇ ਹਾਵੀ ਹੋ ਗਏ ਨੇ ਕਿਉਂ ਸਰਕਾਰ ਕਮਜ਼ੋਰ ਪਈ ਹੈ ਇਹਦਾ ਕਾਰਨ ਜਿਹੜਾ ਹੈ ਉਹ ਮਾਨ ਸਾਹਿਬ ਉਹਨਾਂ ਦੇ ਸਰਕਾਰ ਨੂੰ ਦੱਸਣਾ ਪਵੇਗਾ ਪੁਲਿਸ ਕਹਿੰਦੀ ਹੈ ਹੁਣ ਇਸ ਮਾਮਲੇ 'ਚ ਪੁਲਿਸ ਨੂੰ ਤੁਸੀਂ ਕੰਪਲੇਂਟ ਵੀ ਕੀਤੀ ਹੈ ਐਸਾ ਹੈ ਕਿ ਪੁਲਿਸ ਹਲੋਂ ਵਿਜੇ ਸਿੰਘ ਜੀ ਨੇ ਅਮੋਲਕ ਜੀ ਜਿਹੜੇ ਹੈਗੇ ਨੇ ਐਸਐਟਓ ਸਿਵਲ ਲਾਈਨ ਉਹਨਾਂ ਦੀ ਮਿਵਰੀ ਲਗਾਈ ਉਹਨਾਂ ਦਾ ਮੈਨੂੰ ਕੇਵਲ ਇੱਕ ਫੋਨ ਆਇਆ ਔਰ ਉਸ ਫੋਨ ਦੇ ਵਿੱਚ ਉਹਨਾਂ ਨੇ ਕਿਹਾ ਜੀ ਕਿ ਅਸੀਂ ਲੈ ਰਹੇ ਹਾਂ ਸੀਡੀਆਰ ਕਾਲ ਡਿਟੇਲ ਰਿਕਾਰਡ ਹੁੰਦਾ ਹੈਗਾ ਉਹਦੇ ਤੋਂ ਪਤਾ ਲੱਗ ਜਾਂਦਾ ਹੈਗਾ ਕਿ ਇਹ ਸਖਤੀ ਨੂੰ ਗੌਰਵ ਔਰ ਰਾਜਨ ਦੋਨੋਂ ਹੀ ਅੰਡਰ ਇਨਟੈਰੋਗੇਸ਼ਨ ਹੋਂ ਦੋਨੋਂ ਹੀ ਦੱਸਣ ਕਿਉਂਕਿ ਰਿਕਾਰਡਿੰਗ ਦਾ ਨੰਬਰ ਜਿਹੜਾ ਗੌਰਵ ਦੇ ਫੋਨ 'ਚ ਹੈਗਾ ਤੋ ਉਹਦੇ ਲਈ ਕੋਈ ਮੁਸ਼ਕਲ ਨਹੀਂ ਹੈਗੀ ਕਿ ਗੌਰਵ ਦੇ ਫੋਨ ਤੇ ਕਿਹੜੇ ਲੋਕ ਫ੍ਰੀਕਵੈਂਟ ਕਾਲਰ ਦੇਗੇ ਨੇ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਗੌਰਵ ਕੌਣ ਹੈਗਾ ਕਿੱਥੇ ਹੈਗਾ ਇਹ ਮੈਨੂੰ ਕਿਹਾ ਵੀ ਮੌਲਿਕ ਜੀ ਨੇ ਕਿ ਗੌਰਵ ਇੱਕ ਨਟੋਰੀਅਸ ਵਿਅਕਤੀ ਹੈ ਸਾਡੇ ਰਿਕਾਰਡ ਹੀ ਜਗਾ ਤੇ ਅਸੀਂ ਜਲਦ ਕਾਰਵਾਈ ਕਰਾਂਗੇ ਅੱਛਾ ਉਹਨਾਂ ਦੀ ਕੋਈ ਕਾਲ ਨਹੀਂ ਆਈ ਫਿਰ ਮੈਂ ਪਹਿਲੀ ਵਾਰੀ ਕਾਲ ਕੀਤੀ ਜਾਣਕਾਰੀ ਲੈਣ ਲਈ ਉਹਨਾਂ ਨੇ ਕਿਹਾ ਦੋ ਦਿਨ ਦੇ ਦਿਓ ਔਰ ਦੋ ਦਿਨ ਬਾਅਦ ਮੈਂ ਫੇਰ ਕਾਲ ਕੀਤੀ ਉਹਨਾਂ ਨੇ ਕਿਹਾ ਐਸਐਟੋ ਸਰਵਲਾਈਂ ਨੇ ਕਿ ਦੋ ਦਿਨ ਹੋਰ ਦੇ ਦਿਓ ਕੱਲ ਸ਼ਾਮ ਨੂੰ ਮੈਂ ਫੇਰ ਕਾਲ ਕੀਤੀ ਉਹਨਾਂ ਨੇ ਫੇਰ ਕਿਹਾ ਕਿ ਦੋ ਦਿਨ ਹੋਰ ਦੇ ਦਿਓ ਮੈਨੂੰ ਸਮਝ ਨਹੀਂ ਆ ਰਹੀ ਕਿ ਇੰਨਾ ਸਿੰਪਲ ਟਾਸਕ ਹੈਗਾ ਕਿ ਜਿਹਦੇ ਦੀ ਰਿਕਾਰਡਿੰਗ ਹੈਗੀ ਹੈ ਫੋਨ ਨੰਬਰ ਹੈਗਾ ਤੇ ਪੁਲਿਸ ਕਿਉਂ ਨਹੀਂ ਗ੍ਰਿਫਤਾਰ ਕਰ ਰਹੀ ਇਹ ਲੋਗਾਂ ਨੂੰ ਇਹ ਚਿੰਤਾ ਦਾ ਵਿਸ਼ਾ ਤੁਹਾਨੂੰ ਸਿੱਧੀ ਕੌਲ ਨਹੀਂ ਆਈ ਤੁਹਾਡੇ ਸੁਚਿੰਤਕ ਨੂੰ ਕੌਲ ਆਈ ਸੀ ਮੇਰਾ ਕੋਈ ਸੁਭਜਿੰਤਕ ਨਹੀਂ ਹੈਗਾ ਮੈਂ ਉਹ ਗੌਰਵ ਨੂੰ ਜਾਣਦਾ ਵੀ ਨਹੀਂ ਗੌਰਵ ਇਜ਼ ਆਲਸੋ ਅੰਡਰ ਸੇ ਇਨਟੈਰੋਗੇਸ਼ਨ ਗੌਰਵ ਤੋਂ ਸਭ ਕੁਝ ਪਤਾ ਲੱਗੇਗਾ ਜਿਹਨੇ ਮੈਨੂੰ ਕਾਲ ਕੀਤੀ ਔਰ ਉਹ ਰਾਜਨਦੀ ਆਡੋਰ ਰਿਕਾਰਡਿੰਗ ਭੇਜੀ ਥ्रेटनिंग ਕਾਲ ਦੀ ਤੇ ਗੌਰਵ ਦੀ ਉਹ ਉਹ ਰਿਕਾਰਡ ਆ ਆਡੀਓ ਵੀ ਔਰ ਉਹ ਕਾਲ ਵੀ ਤੇ ਗੌਰਵ ਨੂੰ ਅਰੈਸਟ ਕੀਤਾ ਜਾਏ ਤੇ ਉਤੋਂ ਪਤਾ ਲੱਗੇ ਕਿ ਗੈਂਗਸਟਰ ਰਾਜਨ ਦਾ ਕੀ ਮੋਬਾਈਲ ਨੰਬਰ ਹੈ ਜਿਸ ਤੋਂ ਨੇ ਉਹ ਰਿਕਾਰਡਿੰਗ ਭੇਜੀ ਗੌਰਵ ਨੂੰ ਸਾਰੀ ਚੇਨ ਖੁੱਲ ਜਾਏਗੀ ਅਸੀਂ ਗੌਰਵ ਨੂੰ ਹੀ ਗ੍ਰਿਫਤਾਰ ਨਹੀਂ ਕਰ ਰਹੇ ਇਹਦੇ ਸਬੰਧ ਵਿੱਚ ਜਿਹੜੇ ਸ਼੍ਰੀ ਸ਼ਵੇਤ ਮਲਿਕ ਜੀ ਨੂੰ ਇੱਕ ਅਨਨੋਨ ਬੰਦੇ ਵੱਲੋਂ ਕਾਲ ਕੀਤੀ ਗਈ ਸੀ ਕਿ ਉਹ ਉਹਨਾਂ ਦਾ ਸ਼ੁਭਚਿੰਤਕ ਹੈ ਤੇ ਅੱਗੇ ਕੋਈ ਥਰਡ ਪਰਸਨ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਦਾ ਆ ਉਹਨਾਂ ਪ੍ਰਤੀ ਉਹਨੇ ਮਾੜੀ ਸ਼ਬਦਾਵਲੀ ਯੂਜ਼ ਕੀਤੀ ਆ ਔਰ ਇਹਦੇ ਸਬੰਧ ਵਿੱਚ ਉਹਨਾਂ ਨੇ ਸਾਡੇ ਧਿਆਨ ਚ ਸਾਰੀ ਗੱਲ ਆਂਦੀ ਔਰ ਅਸੀਂ ਉਸ ਜਿਹੜਾ ਉਹਨਾਂ ਨੂੰ ਬੰਦਾ ਆ ਉਹਨੂੰ ਟ੍ਰੇਸ ਕਰਕੇ ਤੇ ਜਲਦੀ ਤੋਂ ਜਲਦੀ ਜੂ ਵੀ ਸਚਾਈ ਆ ਉਹ ਅਸੀਂ ਸਾਹਮਣੇ ਲਿਆਵਾਂਗੇ ਸਰ ਕਿਸ ਤਰ੍ਹਾਂ ਸਰ ਪੁਲਿਸ ਕਾਰਵਾਈ ਕਿਸ ਤਰ੍ਹਾਂ ਦੇ ਕਰਨਗੇ ਉਸ ਸ਼ੱਕ ਦੇ ਪਲਾਨ ਤੇ ਕਰ ਪੁਸੀਂ ਸਾਰਾ ਟੈਕਨੀਕਲੀ ਵੀ ਅਸੀਂ ਉਹਨੂੰ ਐਨਾਲਿਸਿਸ ਕਰ ਰਹੇ ਆ ਤੇ ਜਲਦੀ ਤੋਂ ਜਲਦੀ ਅਸੀਂ ਇਰੇ ਕੰਪਲੇਨੈਂਟ ਨੇ ਉਹਨਾਂ ਨਾਲ ਵੀ ਇਨ ਟੱਚ ਆ ਉਹਨਾਂ ਨੂੰ ਅਸੀਂ ਕਨਫਿਡੈਂਸ਼ੀਅਲ ਲਿਆ ਆ ਤੇ ਸ਼ਾਰਟਲੀ ਅਸੀਂ ਉਸ ਬੰਦੇ ਨੂੰ ਟ੍ਰੇਸ ਕਰਕੇ ਤੇ ਜੋ ਇਹਦੇ ਵਿੱਚ ਸੱਚਾਈ ਹੋਏਗੀ ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ